ਇਹਨੂੰ ਫਰੰਟ ਤੇ ਪਾਉਣਾ ਵੀ ਆ। ਹਾਂ।
ਅਗਲਾ ਕਰ ਚੱਲ, ਆਓ ਟੇਬਲ ਚੁੱਕਣਾ।
ਭਾਜੀ, ਹੱਥ ਪਾਇਓ। ਧਿਆਨ ਨਾਲ, ਧਿਆਨ ਨਾਲ।
ਗੁਰਨਾਮ, ਆ ਇੱਧਰ ਆਓ, ਚੁੱਕੋ।
ਜਿਹੜੇ ਵਧੀਆ ਨੇ ਆ, ਇਹ ਤੇ ਕੰਧਾਂ ਨੂੰ ਢਾਓ।
ਕਿਹੜਾ, ਇਹ ਵਾਲਾ?
ਆਹੋ, ਢਾਓ। ਕਰੋ। ਇਹ ਥੋੜਾ ਜਿਹਾ ਲਾ ਕੇ ਥੜਾ ਢਾਹ।
ਇਹ ਵੇਖੋ, ਇਹ ਟੀਨਾਂ ਨਹੀਂ,
ਇਹ ਕੀ ਆ? ਇਹ ਦੱਸੋ। ਆਹ ਵੇਖੋ, ਸਾਰੇ ਆ ਵੇਖੋ, ਜਿੱਥੇ ਟਰੱਕ ਰੱਖੇ ਹੋ, ਕੋਈ ਗਾੜੀ। ਅੱਗੇ ਤਾਂ ਕਰਨਾ ਦਾ ਕੰਮ ਹੈ ਨਹੀਂ। ਹਰ ਇੱਕ ਦਾ ਕੰਮ ਹੈ ਨਹੀਂ ਵੀ ਤੁਸੀਂ ਢਾਉਂਦੇ ਆ।
ਸਾਰਾ ਕੁਝ ਸ਼ਾਹ ਕਰਕੇ ਤੇ ਕੋਈ ਨਹੀਂ ਹਟੇ। ਹੁਣ ਜੇ ਇਨਕਰੋਚਮੈਂਟ ਹੋਈ ਆ ਤੇ ਹੁਣ ਤੁਹਾਨੂੰ ਉਹਦਾ ਪੈ ਗਿਆ। ਦੂਜੀ ਗੱਲ, ਜੇ ਅਸੀਂ ਚਾਹੀਏ ਤੇ ਤੁਸੀਂ ਉੱਥੇ ਕਾਰੋਬਾਰ ਕਰੋਗੇ। ਜੇ ਅਸੀਂ ਸੀਲ ਕਰਤੀ ਸਾਰੀ ਮੱਛੀ ਮੰਡੀ, ਅਸੀਂ ਕੋਈ ਕਿਰਾਇਆ ਨਹੀਂ ਲਵਾਂਗੇ। ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਖੁੱਲ੍ਹਣ ਦੇਣੀ। ਜੇ ਕਹੇਗਾ ਤੇ ਰਿਪੇਅਰ ਕਰਾ ਦਾਂਗੇ, ਕਹੇਗਾ ਤੇ ਰਿਪੇਅਰ ਕਰਾ ਦਾਂਗੇ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ ਹੈ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ 'ਚ ਫਿਰ ਵੀ ਨਾ ਲੰਘ ਪਾਏ, ਜਿਹੜੇ 15-20 ਮਿੰਟ ਇੱਥੇ ਖਰਾਬ ਹੋ ਜਾਏ, ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ, ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ, ਕਿ ਅਸੀਂ ਨਾਜਾਇਜ਼ ਤੌਰ 'ਤੇ ਸੜਕ ਨਾ ਮੱਲੀਏ। ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ, ਤਾਂ ਕਿ ਆਵਾਜਾਈ ਲੋਕਾਂ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ 'ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲ੍ਹੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਆ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਹੈ ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ।